ਜੇ ਕਿਸੇ ਨੇ ਬਰੀਡਰ ਬੱਚਾ ਲੈਣਾ ਕਿਤੋਂ ਵੀ ਮੰਡੀ ਤੋਂ ਜਾਂ ਅਗਲੇ ਦੇ ਘਰੋਂ, ਉਹਦੀਆਂ ਕੀ ਨਿਸ਼ਾਨੀਆਂ ਹੋਣੀਆਂ ਚਾਹੀਦੀਆਂ ਤੇ ਕੀ ਕੀ ਕਿਵੇਂ ਇਹਦੇ ਕੰਨ ਹੋਣੇ ਚਾਹੀਦੇ ਆ, ਕਿਵੇਂ ਇਹਦੇ ਸਿੰਗ, ਤੁਹਾਨੂੰ ਸਾਰਾ ਗੱਲਾਂ ਦੱਸਾਂਗੇ। ਇਹ ਹੈਗਾ 2.5 ਮਹੀਨਿਆਂ ਦਾ ਬੱਚਾ, ਮੇਲ ਆ, ਬੱਕਰਾ ਇਹ। ਮੇਨ ਗੱਲ, ਪਹਿਲੀ ਗੱਲ ਤਾਂ ਆਪਾਂ ਕੰਨਾਂ ਦਾ ਰੰਗ ਦੇਖਣਾ, ਕਾਲਾ ਹੋਣਾ ਚਾਹੀਦਾ, ਗੁਲਾਬੀ ਵਿੱਚ ਉਹ ਬੀਟਲ 'ਚ ਨਹੀਂ ਮੰਨਿਆ ਜਾਣਾ। ਫਿਰ ਦੂਜੀ ਗੱਲ, ਨੱਕ ਜਿਹੜਾ, ਨੱਕ ਜ਼ਿਆਦਾ ਕੁੰਡਾ ਨਹੀਂ ਹੋਣਾ ਚਾਹੀਦਾ। ਜੇ ਜ਼ਿਆਦਾ ਕੁੰਡਾ ਆ ਗਿਆ ਉਹ ਵੀ ਕ੍ਰੋਸ 'ਚ ਮੰਨਿਆ ਜਾਂਦਾ। ਅੱਖ ਜਿਹੜੀ ਹੈ, ਅੱਖ ਚਿੱਟੀ ਵੀ ਚੱਲ ਜੂ ਤੇ ਪੀਲੀ ਵੀ ਚੱਲ ਜੂ। ਇਹ ਬੀਟਲ 'ਚ ਜਿਹੜੀ ਮੇਨ ਜਿਹੜੇ ਸ਼ੋਆਂ 'ਚ ਵੀ ਪੀਲੀ ਅੱਖ ਦੇ ਚੱਲ ਜਾਂਦੇ ਆ। ਫਿਰ ਉੱਤੇ ਆ ਜਾਓ ਜੀ ਸਿੰਗਾਂ ਤੇ। ਸਿੰਗ ਇਹਦੇ ਰਾਊਂਡ 'ਚ ਹੋਣੇ ਚਾਹੀਦੇ ਆ, ਇੱਥੋਂ ਨਾਲ ਲੱਗਵੇਂ ਮੋਟੇ ਸਿੰਗ ਹੋਣੇ ਚਾਹੀਦੇ ਆ, ਠੀਕ ਹੈ। ਫੇਰ ਦੂਜੀ ਗੱਲ ਆ ਜਾਓ, ਜਿਹੜੀ ਇਹਦੀ ਚਮੜੀ ਆ ਉਹ ਢਿੱਲੀ ਹੋਣੀ ਚਾਹੀਦੀ ਆ, ਚਮੜੀ ਢਿੱਲੀ, ਕਿਉਂਕਿ ਇਹ ਆਪਾਂ ਇਕੱਲੇ ਮੀਟ ਦੇ ਪਰਪਸ ਨੂੰ ਨਹੀਂ, ਦੁੱਧ ਦੇ ਪਰਪਸ ਨੂੰ। ਚਮੜੀ ਪਤਲੀ ਤੇ ਫੇਰ ਹੀ ਇਹ weight ਚੱਕੂਗਾ ਜੇ ਚਮੜੀ ਢਿੱਲੀ ਹੋਊਗੀ। ਦੂਜੀ ਗੱਲ, ਪੇਟ ਖੁੱਲ੍ਹੇ ਦਾ ਜਾਨਵਰ ਹੋਵੇ ਜਿਹੜਾ, ਜੇ ਮੇਲ ਜਿਹੜਾ ਆਪਾਂ ਬਰੀਡਰ ਮੇਲ ਰੱਖਣਾ, ਜੇ ਉਹਦਾ ਪੇਟ ਆਪਾਂ ਵੱਡਾ ਲਵਾਂਗੇ ਤਾਂ ਹੀ ਉਹ ਅੱਗੇ ਬੱਚੇ ਵੱਧ ਪਾਊਗਾ। ਜਿਵੇਂ ਗਾਂਹ ਉਹਦੇ ਬੱਚਿਆਂ ਦੇ 2 ਬੱਚੇ, 3 ਬੱਚੇ ਉਹ ਤਾਂ ਹੀ ਦੇ ਸਕਦਾ। ਮੇਨ ਆ ਜੋ ਲੱਤਾਂ ਤੇ, ਲੱਤਾਂ ਵੀ ਇਹਦੀਆਂ ਪੂਰੀਆਂ ਡਬਲ ਹੱਡੀ ਦਾ ਹੋਣਾ ਹੋਵੇ ਬੱਚਾ, ਫੇਰ ਹੀ ਆਪਾਂ ਨੂੰ ਅੱਗੇ ਬੱਚਿਆਂ ਦੇ ਹੱਡ ਪੈਰ ਖੁੱਲ੍ਹੇ ਆ ਸਕਦੇ ਆ। ਫੇਰ ਆ ਜਾਓ ਅੱਗੇ, ਜਿਹੜੇ ਆਪਾਂ ਬਰੀਡ ਲੈਣੇ ਆ, ਇਹਦੇ ਟੈਸਟੀਕਲ ਸਿੱਧੇ ਹੋਣੇ ਚਾਹੀਦੇ ਆ। ਐ ਨਾ ਹੋਵੇ ਕਿ ਟੈਸਟੀਕਲ ਇੱਕ ਉੱਪਰ ਹੋਵੇ ਇੱਕ ਥੱਲੇ ਹੋਵੇ, ਜ਼ਿਆਦੇ ਨਹੀਂ, ਥੋੜ੍ਹਾ ਜਿਹਾ ਫਰਕ ਚੱਲ ਸਕਦਾ, ਜ਼ਿਆਦੇ ਲਾਈਨ ਨਹੀਂ ਵਿੱਚ ਹੋਣੀ ਚਾਹੀਦੀ, ਕਿਉਂਕਿ ਇਹਦੇ ਨਾਲ ਹੀ ਅੱਗੇ ਬੱਚਿਆਂ ਦੇ ਲੇਵੇ ਆਉਣੇ ਆ ਤੇ ਇਹਦੇ ਨਾਲ ਹੀ ਅੱਗੇ ਓਵਰੀਆਂ ਬੱਕਰੀਆਂ ਦੇ ਰਹਿਣ 'ਚ ਮਦਦ ਕਰਨੀ। ਇਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਵੀ ਇੱਕ ਨਾ ਹੋਵੇ, ਦੋਨੇ ਟੈਸਟੀਕਲ ਹੋਣੇ ਚਾਹੀਦੇ ਇਹਦੇ 'ਚ, ਇਹ ਬਹੁਤ ਜ਼ਰੂਰੀ ਗੱਲ ਆ। ਦੂਜੀ ਅੱਗੇ ਆ ਜਾਓ ਪੂਛ ਤੇ। ਪੂਛ ਹੋਣੀ ਚਾਹੀਦੀ ਆ ਲੰਬੀ, ਜ਼ਿਆਦਾ ਕੁੰਡੀ ਵੀ ਕਰ ਗਿਆ ਉਹ ਬੀਟਲ ਨਹੀਂ, ਉਹ ਦੇਸੀ 'ਚ ਆ ਜਾਂਦਾ, ਕਿਉਂਕਿ ਲੋਕ ਬਹੁਤ ਕੁੰਡੀਆਂ ਵਾਲੇ ਫੜਾ ਦਿੰਦੇ ਆ, ਉਹ ਦੇਸੀ 'ਚ ਹੈ, ਅੱਗੇ ਕ੍ਰੋਸ 'ਚ ਆ ਜਾਂਦੇ ਆ। ਇਸ ਲਈ ਤੁਹਾਨੂੰ ਆਪਾਂ ਅੱਜ ਇੰਨੀਆਂ ਨਿਸ਼ਾਨੀਆਂ ਦੱਸੀਆਂ। ਮੇਨ ਰੰਗ ਕਾਲਾ ਹੀ ਹੋਣਾ ਚਾਹੀਦਾ ਸਾਰਾ। ਜਿਹੜੀ ਪਿਓਰ ਅੰਬਰਸਰੀ ਬੀਟਲ ਹੈ ਉਹਦਾ ਰੰਗ ਜ਼ਿਆਦਾ ਕਾਲੇ ਜਾਂ ਡੱਬੇ 'ਚ ਵੀ ਆਉਂਦੇ ਆ, ਪਰ ਜ਼ਿਆਦਾ ਆਪਣੇ ਪਿਓਰ ਕਾਲੇ 'ਚ ਹੀ ਮੰਨੇ ਜਾਂਦੇ ਆ। ਦੂਜੀ ਗੱਲ, ਇਹਦਾ ਕੰਨ ਹੋਣਾ ਚਾਹੀਦਾ 16 ਤੋਂ 17 ਇੰਚ, 14 ਇੰਚ ਤੱਕ ਵੀ ਪਿਓਰ ਮੰਨੇ ਜਾਂਦੇ ਆ। ਠੀਕ ਹੈ ਜੀ, ਇੰਨੀ ਤੁਹਾਨੂੰ ਜਾਣਕਾਰੀ ਦਿੱਤੀ ਆਪਾਂ ਤੇ ਬਸ।